ਲੋ ਵੀ ਮਿੱਤਰੋ, ਕਿੱਦਾਂ ਸਾਰੇ? ਤਾਂ ਤੁਹਾਡਾ ਯਾਰ ਲੈ ਕੇ ਆਇਆ ਇੱਕ ਹੋਰ ਨਵੀਂ ਵੀਡੀਓ ਤੁਹਾਡੇ ਲਈ। ਯਾਰ ਥੱਕ ਜਾਈਦਾ ਯਾਰ ਕੰਮ ਤੇ, ਕੰਮ ਥੋੜਾ ਜਿਹਾ ਹਾਰਡ ਆ। ਜੀਰਾ ਦੇਖੋ ਪਿੱਛੇ ਜੀਰਾ ਹੀ ਜੀਰਾ ਹੋ ਗਿਆ। ਬਸ ਇੱਕ ਦੋ ਦਿਨ ਇੱਧਰ ਲੱਗਣਗੇ, ਬਾਕੀ ਹੁਣ ਤੁਹਾਨੂੰ ਕੱਲ ਤੋਂ ਕੱਲ ਤੋਂ ਆਪਾਂ ਦੂਜੀ ਸਾਈਡ ਜਾਵਾਂਗੇ, ਉਧਰ ਤੁਹਾਨੂੰ ਹੋਰ ਲੋਕੇਸ਼ਨ ਵਿਖਾਵਾਂਗੇ। ਉਧਰ ਘੈਂਟ ਜੀ ਲੋਕੇਸ਼ਨ ਤੁਹਾਨੂੰ ਬਹੁਤ ਵਧੀਆ ਯਾਰ। ਇੱਧਰ ਕਿਲੇ ਕੁਲੇ ਵਾਧੂ ਆ, ਤੁਹਾਨੂੰ ਘੁਮਾਉਣ ਨੂੰ ਦਿਖਾਵਾਂਗੇ। ਬਸ ਵੀ ਚੈਨਲ ਨੂੰ ਆਪਣੇ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚੇ, ਠੀਕ ਆ? ਤਾਂ ਹਾਲੇ ਬਹੁਤ ਕੁਝ ਬਾਕੀ ਹੈ ਮਿੱਤਰੋ, ਇਹ ਤਾਂ ਇੱਕ ਹਾਲੇ ਤਾਂ ਕੁਝ ਵੀ ਨਹੀਂ, ਆਪਾਂ ਰਾਜਸਥਾਨ ਘੁੰਮੇ ਹੀ ਨਹੀਂ। ਰਾਜਸਥਾਨ ਦਾ ਬਹੁਤ ਵੱਡਾ ਇਲਾਕਾ ਪਿਆ ਹਾਲੇ ਘੁੰਮਣ ਵਾਲਾ ਆਪਣਾ। ਦੇਖੋ ਆਓ ਪਿੱਛੇ ਪਿੱਛੇ ਤੱਕ। ਕੱਲ੍ਹ ਨੂੰ ਤੁਹਾਨੂੰ ਨਵੀਂ ਲੋਕੇਸ਼ਨ ਵਿਖਾਵਾਂਗੇ ਘੈਂਟ ਜੀ ਕੋਈ। ਸ਼ਾਮ ਹੋ ਚੱਲੀ, ਹਨੇਰਾ, ਹੁਣ ਆਪਾਂ ਚੱਲੇ ਕੰਮ ਤੋਂ ਘਰੇ, ਤਾਂ ਟਾਈਮ ਕਾਫੀ ਹੋ ਚੁੱਕਿਆ। ਬਸ ਸੂਰਜ ਤਾਂ ਡੁੱਬ ਗਿਆ ਟਿੱਕੀ। ਘਰ ਬਹੁਤ ਦੂਰ ਹੈ, ਘਰ ਵੀ ਬਹੁਤ ਦੂਰ ਹੈ, ਤੁਰ ਕੇ ਉਹ ਉੱਧਰ ਜਾਣਾ ਪੈਂਦਾ। ਯਾਰ ਵੀਡੀਓ ਲਾਈਕ ਲੂਕ ਕਰੀ ਰੱਖਿਆ ਕਰੋ ਮਿੱਤਰੋ, ਯਾਰ ਬੰਦੇ ਨੂੰ ਮੋਟੀਵੇਸ਼ਨ ਮਿਲਦਾ ਰਹਿੰਦਾ। ਮੈਨੂੰ ਮੈਂ ਹੋ ਜਾਂਦਾ ਯਾਰ ਹਾਂ ਵੀ ਵੀਡੀਓ ਬਣਾਵਾਂ ਯਾਰ, ਵੀ ਭਰਾ ਆਪਣੇ ਸਾਥ ਦਿੰਦੇ ਆ। ਨੱਪ ਕੇ ਰੱਖਿਆ ਕਰੋ ਕੰਮ ਲਾਈਕ ਲੂਕ। ਤਾਂ ਠੀਕ ਹੈ, ਮਿਲਦੇ ਹਾਂ ਦੋਸਤੋ ਕੋਈ ਆਉਣ ਵਾਲੀ ਘੈਂਟ ਜੀ ਲੋਕੇਸ਼ਨ ਤੇ। ਬਹੁਤ ਵਧੀਆ। ਬਾਏ, ਅਲਵਿਦਾ।